ਹਾਂਜੀ ਵੀ ਦੋਸਤੋ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਤੁਹਾਨੂੰ ਆਪਾਂ ਅੱਗੇ ਲੜੀਵਾਰ ਸੀਰੀਜ਼ ਦੱਸਦੇ ਹਾਂ ਬੁੱਲਾਂ ਦੇ ਟੌਪ ਦੇ ਵਨ ਬਾਏ ਵਨ, ਉਸੇ ਸੀਰੀਜ਼ ਨੂੰ ਆਪਾਂ ਅੱਗੇ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਤੁਹਾਡੇ ਵਾਸਤੇ ਬਹੁਤ ਟੌਪ ਦਾ ਬੁੱਲ ਤੇ ਸ਼ਾਨਦਾਰ ਤੇ ਹੋਣਹਾਰ ਬੁੱਲ ਲੈ ਕੇ ਆਏ ਆ। W W S company ਦਾ ਬੁੱਲ ਹੋਊਗਾ ਇਹ, ਜਿਸ ਦਾ ਨਾਂ ਹੈਗਾ ਜੀ SUNRISE, ਠੀਕ ਹੈ ਜੀ। ਸੋ ਅੰਕੜੇ ਇਸ ਦੇ ਬਹੁਤ ਵਧੀਆ ਬਾਕਮਾਲ ਅੰਕੜੇ ਰਹਿਣ ਵਾਲੇ ਆ, ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਸੋ ਜੋ ਵੀਰ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ, ਠੀਕ ਹੈ ਜੀ। ਸੋ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਤੁਸੀਂ ਦੇਖ ਰਹੇ ਆ, ਬੁੱਲ ਦਾ ਨਾਮ ਹੈਗਾ ਜੀ SUNRISE, ਜਿਸ ਦਾ ਕਿ ਆਈਡੀ ਨੰਬਰ ਹੈਗਾ ਜੀ ਸੱਤ H zero ਇੱਕ ਪੰਜ ਦੋ ਦੋ ਪੰਜ, ਠੀਕ ਹੈ ਜੀ। ਸੋ ਇਸ ਦਾ ਜੋ ਪੂਰਾ ਨਾਂ ਹੈਗਾ ਜੀ, SUNRISE ਬੁੱਲ ਦਾ ਪੂਰਾ ਨਾਂ ਹੈਗਾ ਜੀ ਟੈਰਾ ਲਿੰਡਾ SUNRISE E T, ਠੀਕ ਹੈ ਜੀ। ਸੋ ਜੇ ਆਪਾਂ ਇਸ ਦੀ ਪੈਡਾਗਰੀ ਦੀ ਗੱਲ ਕਰੀਏ ਤਾਂ ਹੀਤੀ ਕ੍ਰਾਸ ਰੂਬੀਕੌਨ ਕ੍ਰਾਸ ਲੀਫ, ਸੋ ਇਹ ਇਸ ਬੁੱਲ ਦੀ ਪੈਡਾਗਰੀ ਆ। ਜੋ ਇਸ ਦੇ ਅੰਕੜੇ ਲੇਟੈਸਟ ਅਪਡੇਟ ਹੋਏ ਨੇਗੇ ਜੀ, ਉਹ ਬਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਅਪਡੇਟ ਕੀਤੇ ਹੋਏ ਆ, ਮਤਲਬ ਕਿ ਪਿਛਲੇ ਮਹੀਨੇ ਹੀ, ਇੱਕ ਮਹੀਨਾ ਵੀ ਨਹੀਂ ਹੋਇਆ ਪੂਰਾ ਅਪਡੇਟ ਕੀਤੇ ਨੂੰ ਅੰਕੜੇ। ਸੋ ਲੇਟੈਸਟ ਅੰਕੜੇ ਨੇ ਇਸ ਦੇ। ਸੋ ਇਸ ਬੁੱਲ ਦਾ ਡੇਟ ਆਫ ਬਰਥ ਹੈਗਾ ਜੀ ਵੀਹ ਮਾਰਚ ਦੋ ਹਜ਼ਾਰ ਉੱਨੀ, ਇਸ ਦਾ ਡੇਟ ਆਫ ਬਰਥ ਆ। ਬੀਟਾ ਸੀਜ਼ਨ, ਜਿਵੇਂ ਕਿ ਇਸ ਦਾ ਤੁਸੀਂ ਮਿਲਕ ਦੇਖ ਸਕਦੇ ਹੋ, A to A to milk ਹੈ ਜੀ ਇਸ ਬੁੱਲ ਦਾ, ਜੋ ਕਿ ਇੱਕ ਬਹੁਤ ਹੀ ਚੰਗਾ ਮਿਲਕ ਮੰਨਿਆ ਜਾਂਦਾ ਵਾ, ਜੋ ਕਿ ਆਪਾਂ ਨੂੰ ਆਸਾਨੀ ਨਾਲ ਪਚਾਇਆ ਜਾ ਸਕਦਾ ਵਾ। ਕਾਪਾ ਸੀਜ਼ਨ ਤੁਸੀਂ ਦੇਖ ਸਕਦੇ ਆ ਬੀ ਬੀ ਹੈ, ਮਤਲਬ ਕਿ ਜੋ ਇਸ ਬੁੱਲ ਦੀਆਂ ਅੱਗੇ ਵੱਛੀਆਂ ਦਾ ਮਿਲਕ ਆਊਗਾ, ਉਸ ਵਿੱਚੋਂ ਆਪਾਂ ਵਧੇਰੇ ਪਨੀਰ ਤੇ ਮੱਖਣ ਆਦਿ ਆਪਾਂ ਨੂੰ ਮਿਲ ਸਕਦਾ ਵਾ, ਠੀਕ ਹੈ ਜੀ। ਇਹ ਬੀ ਬੀ ਮਿਲਕ ਉਹਨਾਂ ਵਾਸਤੇ ਬਹੁਤ ਲਾਭਦਾਇਕ ਹੁੰਦਾ ਜਿਨ੍ਹਾਂ ਦਾ ਦੁਕਾਨ ਦਾ ਕੰਮ ਹੁੰਦਾ ਵਾ, ਜਿਨ੍ਹਾਂ ਦਾ ਮਤਲਬ ਕਿ ਬੇਕਰੀ ਵਗੈਰਾ ਦਾ ਕੰਮ ਹੁੰਦਾ ਵਾ, ਕਿ ਉਹਨਾਂ ਨੇ ਪਨੀਰ ਵਗੈਰਾ ਜਾਂ ਵੇਚਣਾ ਹੁੰਦਾ, ਠੀਕ ਹੈ ਜੀ। ਉਹਨਾਂ ਵਾਸਤੇ ਬਹੁਤ ਲਾਭਦਾਇਕ ਹੁੰਦਾ ਬੀ ਬੀ ਇਹ, ਜੋ ਕਾਪਾ ਸੀਜ਼ਨ ਤੁਹਾਨੂੰ ਆਪਾਂ ਦੱਸ ਰਹੇ ਹਾਂ। ਸੋ ਇਸ ਤੋਂ ਅੱਗੇ ਤੁਸੀਂ ਦੇਖ ਸਕਦੇ ਹੋ ਜੀ E F I ਗਿਆਰਾਂ ਪੁਆਇੰਟ ਛੇ ਲਿਖਿਆ ਹੋਇਆ ਵਾ, ਜਿਸ ਦਾ ਕਿ ਪੂਰਾ ਮਤਲਬ ਹੁੰਦਾ ਵਾ ਜੀ ਇਹ SEMON ਫਰਟੀਲਿਟੀ ਇੰਡੈਕਸ ਆਪਾਂ ਕਹਿ ਦਿੰਦੇ ਹਾਂ ਇਸ ਨੂੰ। ਇਸ ਦਾ ਇਹ ਮਤਲਬ ਹੁੰਦਾ ਵਾ ਜੋ ਇਸ ਦੇ ਬੁੱਲ ਦੀ ਗਰਭ ਧਾਰਨ ਦੀ ਸਮਰੱਥਾ ਕਿੰਨੀ ਆ, ਠੀਕ ਹੈ ਜੀ। ਗਿਆਰਾਂ ਪੁਆਇੰਟ ਛੇ ਸਕੋਰ ਇਹ ਇੱਕ ਬਹੁਤ ਵਧੀਆ ਸਕੋਰ ਮੰਨਿਆ ਜਾਂਦਾ ਵਾ, ਮਤਲਬ ਕਿ ਉਹ ਫਰ ਜਿੰਨਾ ਸਕੋਰ ਉਹ ਜ਼ਿਆਦਾ ਹੋਵੇ, ਉਨੀ ਫਰਟੀਲਿਟੀ ਚੰਗੀ ਮੰਨੀ ਜਾਂਦੀ ਬੁੱਲ ਦੀ, ਠੀਕ ਹੈ ਜੀ। ਇਹ ਆਮ ਤੌਰ ਤੇ ਜਿਹੜਾ ਸਕੋਰ ਹੁੰਦਾ ਅੱਠ ਤੋਂ ਬਾਰਾਂ ਦੇ ਵਿਚਕਾਰ ਹੁੰਦਾ ਵਾ। ਜੇ ਅੱਠ ਤੋਂ ਘੱਟ ਹੋਵੇ ਤਾਂ ਉਹਨਾਂ ਜਿਹੜੇ ਆਪਾਂ SEMON ਭਰਾਉਂਦੇ ਹੁੰਦੇ ਉਹਦੇ ਚਾਂਸ ਘੱਟ ਹੁੰਦੇ ਆ ਬੁੱਲ ਦੇ ਰਹਿਣ ਦੇ, ਤੇ ਜਿੰਨਾ ਇਹ ਆਪਣਾ ਸਕੋਰ ਵੱਧ ਹੋਵੇ, ਬਾਰਾਂ ਤੱਕ ਹੋਵੇ, ਸੋ ਉਨੇ ਚਾਂਸ ਵੱਧ ਹੁੰਦੇ ਆ ਕਿ ਜੋ ਆਪਾਂ ਨੇ ਗਾਂ ਦੇ SEMON ਭਰਾਉਣਾ ਵਾ, ਉਸ ਦਾ ਸਪਰਮ ਕਾਊਂਟ ਚੰਗਾ ਹੁੰਦਾ ਵਾ, ਉਹ ਜਲਦੀ ਗਰਭ ਧਾਰਨ ਦੀ ਸਮਰੱਥਾ ਕਰ ਲੈਂਦੀ ਆ, ਠੀਕ ਆ ਜੀ। ਸੋ ਜੇ ਆਪਾਂ ਇਸ ਬੁੱਲ ਦੇ ਪਿਤਾ ਦਾ ਨਾਂ ਦੇਖੀਏ, ਸਾਇਰ D E S U Faraz ਤਾਹੀਤੀ ਚੌਦਾਂ ਇੱਕ ਸੌ ਚਾਰ। ਡੈਮ ਇਸ ਦੀ ਮਾਂ ਦਾ ਨਾਂ ਤੁਸੀਂ ਦੇਖ ਸਕਦੇ ਆ ਜੀ ਈ ਕੋਇਟਸੀਅਰ ਰੂਬੀਕੌਨ ਨੌਂ ਹਜ਼ਾਰ ਅੱਠ E T, very good ਪਚਾਸੀ, ਠੀਕ ਆ। ਸਕੋਰ ਚੰਗਾ ਵੈਰੀ ਗੁੱਡ ਪਚਾਸੀ ਆ ਰਿਹਾ ਵਾ। ਸੋ ਤੁਸੀਂ ਇਸ ਦੇ ਮਾਂ ਦਾ ਮਿਲਕ ਰਿਕਾਰਡ ਦੇਖ ਸਕਦੇ ਹੋ ਜੀ, ਸੋਲਾਂ ਹਜ਼ਾਰ ਤਿੰਨ ਸੌ ਪੱਚੀ ਕਿਲੋਗ੍ਰਾਮ ਮਿਲਕ ਰਿਕਾਰਡ ਇਸ ਦੀ ਮਾਂ ਦਾ ਆਇਆ ਵਾ, ਜੋ ਕਿ ਬਹੁਤ ਚੰਗਾ ਸਕੋਰ ਮੰਨਿਆ ਜਾਂਦਾ। ਤਿੰਨ ਸੌ ਪੈਂਹਠ ਦਿਨਾਂ ਵਿੱਚ ਇਸ ਨੇ ਮਿਲਕ ਰਿਕਾਰਡ ਇਹ ਤਿਆਰ ਕੀਤਾ ਵਾ। ਤਿੰਨ ਵਾਰ ਲੈਕਟੇਸ਼ਨ, ਤਿੰਨ ਵਾਰ ਮਤਲਬ ਕਿ ਉਸ ਦਾ ਆਪਾਂ ਦੁੱਧ ਮਿਲਕ ਲਿਆ ਵਾ। ਸੋ ਉਸ ਵਕਤ ਇਸ ਦੀ ਮਾਂ ਦੀ ਉਮਰ ਦੋ ਸਾਲ ਤੇ ਇੱਕ ਮਹੀਨੇ ਸੀ, ਕਿ ਬਹੁਤ ਘੱਟ ਉਮਰ ਵਿੱਚ ਇੰਨਾ ਦੁੱਧ ਦਿੱਤਾ, ਜੋ ਕਿ ਬਹੁਤ ਵੱਡੀ ਗੱਲ ਹੈ, ਠੀਕ ਆ ਜੀ।
ਸੋ ਇਸ ਦੇ ਨਾਲ ਨਾਲ ਤੁਸੀਂ ਇਸ ਦਾ ਫੈਟ ਪਰਸੈਂਟੇਜ ਵੀ ਦੇਖ ਸਕਦੇ ਆ। ਸੋ ਮਟਰਨਲ ਗ੍ਰੈਂਡ ਸਾਇਰ ਇਸ ਦਾ ਹੈਗਾ ਜੀ E G D Rubicon E T। ਸੋ ਅੱਗੇ ਇਸ ਦੀ ਡਾਟਰ ਦਾ ਵੀ ਐਵਰੇਜ ਆ ਰਿਹਾ ਵਾ, ਜੋ ਇਸ ਬੁੱਲ ਦੀਆਂ ਅੱਗੇ ਡਾਟਰਾਂ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦਾ ਵੀ ਬੁੱਲ ਦਾ ਐਵਰੇਜ ਆ ਰਿਹਾ ਮਿਲਕ ਰਿਕਾਰਡ। ਸੋ ਆਪਾਂ ਤੁਹਾਨੂੰ ਦੱਸਦੇ ਹਾਂ ਉਹਨਾਂ ਦਾ ਮਿਲਕ ਰਿਕਾਰਡ ਕਿੰਨਾ ਆ ਰਿਹਾ ਵਾ। ਸੋ ਜੇ ਆਪਾਂ ਇਸ ਬੁੱਲ ਦੇ ਮਾਂ ਦੀ ਮਿਲਕ ਰਿਕਾਰਡ ਦੀ ਗੱਲ ਕਰੀਏ, ਸੋਲਾਂ ਹਜ਼ਾਰ ਤਿੰਨ ਸੌ ਪੱਚੀ ਨੂੰ ਜੇ ਆਪਾਂ ਤਿੰਨ ਸੌ ਪੰਜ ਦਿਨਾਂ ਤੇ ਭਾਗ ਕਰਦੇ ਹਾਂ ਤਾਂ ਤਕਰੀਬਨ ਤਰਵੰਜਾ ਤੋਂ ਚੁਰੰਜਾ ਲੀਟਰ ਔਸਤ ਇੱਕ ਦਿਨ ਦੀ ਆ ਰਹੀ ਹੈ, ਜੋ ਕਿ ਇੱਕ ਚੰਗਾ ਮਿਲਕ ਰਿਕਾਰਡ ਆ। ਬਟ ਜੇ ਆਪਾਂ ਇਸ ਬੁੱਲ ਦੀਆਂ ਵੱਛੀਆਂ ਜੋ ਅੱਗੇ ਪਰਫਾਰਮੈਂਸ ਕਰ ਰਹੀਆਂ ਨੇ, ਉਸ ਦੇ ਮਿਲਕ ਰਿਕਾਰਡ ਦੀ ਗੱਲ ਕਰੀਏ, ਗਿਆਰਾਂ ਹਜ਼ਾਰ ਪੰਜ ਸੌ ਬਾਨਵੇਂ, ਜਿਵੇਂ ਕਿ ਤੁਸੀਂ ਦੇਖ ਲਿਖਿਆ ਦੇਖ ਰਹੇ ਹੋ ਬਿਲਕੁਲ ਸਭ ਤੋਂ ਥੱਲੇ ਲੈਫਟ ਕਾਰਨਰ ਤੇ ਗਿਆਰਾਂ ਹਜ਼ਾਰ ਪੰਜ ਸੌ ਬਾਨਵੇਂ ਕਿਲੋਗ੍ਰਾਮ, ਜੋ ਕਿ ਤਕਰੀਬਨ ਅਠੱਤੀ ਤੋਂ ਚਾਲੀ ਲੀਟਰ ਔਸਤ ਇੱਕ ਦਿਨ ਦੀ ਆ ਰਹੀ, ਜੋ ਕਿ ਬਹੁਤ ਚੰਗੀ ਔਸਤ ਆ। ਸੋ ਤੁਸੀਂ ਇੰਨੇ ਮਿਲਕ ਦੇ ਨਾਲ ਨਾਲ ਫੈਟ ਪਰਸੈਂਟੇਜ ਦੇਖੋ ਚਾਰ ਪੁਆਇੰਟ ਚਾਲੀ ਆ, ਜੋ ਕਿ ਬਹੁਤ ਹੀ ਵਧੀਆ, ਮਤਲਬ ਕਿ ਫੈਟ, ਪ੍ਰੋਟੀਨ, ਚੀਜ਼, ਆਪਣਾ ਮੱਖਣ ਬਹੁਤ ਵਧੀਆ ਇਸ ਦੇ ਮਿਲਕ ਵਿੱਚੋਂ ਆ ਸਕਦਾ ਵਾ। ਸੋ ਅੱਗੇ ਮਿਲਕ ਨੂੰ ਪੰਜ ਸੌ ਗਿਆਰਾਂ ਕਿਲੋ ਪ੍ਰੋਡਕਸ਼ਨ ਵਿੱਚ ਵੀ ਬਹੁਤ ਜ਼ਿਆਦਾ ਵਧੇਰੇ ਫਾਇਦਾ ਆਪਾਂ ਨੂੰ ਕਰਕੇ ਦੇ ਰਹੀ, ਜਿਵੇਂ ਕਿ ਲਿਖਿਆ ਪੰਜ ਸੌ ਗਿਆਰਾਂ ਕੇ ਜੀ। ਸੋ ਇਸ ਦੇ ਬੁੱਲ ਦੀਆਂ ਜੋ ਅੱਗੇ ਵੱਛੀਆਂ ਨੇ, ਉਹ ਵੀ ਚੰਗਾ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਆ ਜੀ। ਸੋ ਆਪਾਂ ਇਸ ਤੋਂ ਅੱਗੇ ਜੇ ਟੀ ਪੀ ਆਈ ਸਕੋਰ ਦੇਖੀਏ, ਛੱਬੀ ਸੌ ਅਠਾਹਠ ਇਸ ਬੁੱਲ ਦਾ ਟੀ ਪੀ ਆਈ ਸਕੋਰ ਆ ਰਿਹਾ ਹੈ, ਜੋ ਕਿ ਬਹੁਤ ਚੰਗਾ ਸਕੋਰ ਹੈ। ਇਹ ਟੀ ਪੀ ਆਈ ਸਕੋਰ ਸਾਰੇ ਉਸਦੇ ਪੈਰਾਂ ਦੀ ਬਣਤਰ, ਲੇਵੇ ਦੇ ਹਨਾ ਆਕਾਰ ਨੂੰ ਦੇਖਦੇ ਹੋਏ, ਉਸ ਦੇ ਲੇਵੇ ਵਿੱਚ ਇਨਫੈਕਸ਼ਨ ਤਾਂ ਨਹੀਂ ਗੀ ਜਾਂ ਹੋਰ ਕਈ ਚੀਜ਼ਾਂ ਨੂੰ ਵੇਖਦੇ ਹੋਏ ਇਹ ਸਕੋਰ ਤਿਆਰ ਕੀਤਾ ਜਾਂਦਾ ਵਾ। ਇਸ ਸਕੋਰ ਤੋਂ ਆਪਾਂ ਬੁੱਲ ਦਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਬੁੱਲ ਕਿੰਨਾ ਕੁ ਚੰਗਾ ਜਾਂ ਕਿੰਨਾ ਕੁ ਐਵਰੇਜ ਹੈ, ਠੀਕ ਹੈ। ਜੋ ਟੀ ਪੀ ਆਈ ਸਕੋਰ ਛੱਬੀ ਸੌ ਅਠਾਹਠ ਹੈ, ਜੋ ਕਿ ਇੱਕ ਚੰਗਾ ਸਕੋਰ ਹੈ। ਨੈਟ ਮੈਰਿਟ ਦੇਖੋ ਦੋ ਸੌ ਅਠੱਤਰ ਆ, ਮਤਲਬ ਕਿ ਇਸ ਆਪਣੇ ਸਾਰੀ ਉਮਰ ਵਿੱਚ ਆਮ ਗਾਂ ਨਾਲੋਂ ਦੋ ਸੌ ਅਠੱਤਰ ਅਮਰੀਕਨ ਡਾਲਰ ਆਪਾਂ ਨੂੰ ਵਧੇਰੇ ਮੁਨਾਫਾ ਦੇ ਸਕਦੀ ਆ। ਚੀਜ਼ ਮੈਰਿਟ ਇਸ ਦਾ ਦੋ ਸੌ ਪਚਾਨਵੇਂ ਹੈ, ਮਤਲਬ ਕਿ ਪਨੀਰ ਵਜੋਂ ਵੀ ਆਪਾਂ ਨੂੰ ਦੋ ਸੌ ਪਚਾਨਵੇਂ ਡਾਲਰ ਫਾਇਦਾ ਦੇ ਸਕਦੀ ਆ। ਫੀਡ ਐਫੀਸ਼ੀਐਂਸੀ ਦੇਖੋ ਜੀ ਉਣਾਸੀ ਆ, ਫੀਡ ਮਤਲਬ ਕਿ ਘੱਟ ਖਾ ਕੇ ਆਪਾਂ ਨੂੰ ਵਧੇਰੇ ਪ੍ਰੋਫਿਟ ਦੇ ਰਹੀ ਹੈ ਗਾਂ ਇਹ, ਆਪਣੇ ਜੋ ਇਸ ਬੁੱਲ ਦੀਆਂ ਅੱਗੇ ਵੱਛੀਆਂ ਆਉਣਗੀਆਂ। ਫੀਡ ਸੇਵਡ ਦੇਖੋ ਜੀ ਮਾਈਨਸ ਉਣਾਸੀ ਆ, ਜਿਵੇਂ ਕਿ ਤੁਹਾਨੂੰ ਦੱਸਿਆ ਫੀਡ ਸੇਵ ਕਰ ਰਹੀ ਹੈ ਆਪਾਂ ਨੂੰ। ਸੋ ਤੁਸੀਂ ਇਸ ਦੇ ਸਕੋਰ ਅੱਗੇ ਦੇਖ ਸਕਦੇ ਹੋ। ਅੱਗੇ ਆਪਾਂ ਦੇਖੀਏ ਜੇ ਪੀ ਟੀ ਏ ਮਿਲਕ ਦੇਖੋ ਜੀ, ਇਸ ਦਾ ਮਾਈਨਸ ਇੱਕ ਸੌ ਉੱਨੀ ਆ ਰਿਹਾ ਵਾ। ਸੋ ਇਹ ਇਸ ਬੁੱਲ ਦਾ ਥੋੜ੍ਹਾ ਜਿਹਾ ਇੱਕ ਨੈਗੇਟਿਵ ਪੁਆਇੰਟ ਆ, ਮਤਲਬ ਕਿ ਅੱਗੇ ਜੋ ਮਿਲਕ ਦੀ ਪ੍ਰੋਡਕਸ਼ਨ ਆ ਉਹ ਥੋੜ੍ਹੀ ਕੁ ਜ਼ਿਆਦਾ ਵੱਧ ਨਹੀਂ ਕਰ ਰਿਹਾ, ਸਗੋਂ ਥੋੜ੍ਹੀ ਜਿਹੀ ਘਟਾ ਰਿਹਾ ਹੈ, ਠੀਕ ਆ ਜੀ। ਸੋ ਅੱਗੇ ਤੁਸੀਂ ਆਪਣਾ ਪ੍ਰੋਟੀਨ ਦੇਖ ਸਕਦੇ ਆ, ਪੀ ਟੀ ਏ ਪ੍ਰੋਟੀਨ ਦੇਖ ਸਕਦੇ ਆ, ਪੀ ਟੀ ਏ ਫੈਟ ਦੇਖ ਸਕਦੇ ਆ। ਸੋ ਤਕਰੀਬਨ ਸਾਰਾ ਕੁਝ ਇਸ ਦਾ ਪਲੱਸ ਵਿੱਚ ਹੈ। ਸੋ ਇਹ ਇਹਨਾਂ ਦੇ ਅੰਕੜੇ ਡੀ ਟੀ ਆਰ ਐਸ, ਮਤਲਬ ਕਿ ਉੱਨੀ ਸੌ ਪਚਵੰਜਾ ਜੋ ਇਸ ਦੀਆਂ ਬੁੱਲ ਦੀਆਂ ਵੱਛੀਆਂ ਨੇ ਪਰਫਾਰਮੈਂਸ ਕਰ ਰਹੀਆਂ ਨੇ, ਉਹਨਾਂ ਦੇ ਇਹਨਾਂ ਦੇ ਅੰਕੜੇ ਲਏ ਹੋਏ ਆ, ਜੋ ਕਿ ਤਿੰਨ ਸੌ ਇਕਵੰਜਾ ਫਾਰਮਾਂ ਵਿੱਚ ਪਰਫਾਰਮੈਂਸ ਕਰ ਰਹੀਆਂ ਨੇ, ਠੀਕ ਹੈ ਜੀ। ਪੀ ਟੀ ਏ ਟਾਈਪ ਤੁਸੀਂ ਦੇਖ ਸਕਦੇ ਹੋ ਜ਼ੀਰੋ ਪੁਆਇੰਟ ਬਾਰਾਂ ਹੈ। ਇਹ ਪੀ ਟੀ ਏ ਟਾਈਪ ਉਸ ਦੇ ਬੁੱਲ ਦੀਆਂ ਜੋ ਵੱਛੀਆਂ ਹੁੰਦੀਆਂ, ਉਹਦੇ ਸਾਰੇ ਸਰੀਰ ਦੀ ਬਣਤਰ ਨੂੰ ਵੇਖਦੇ ਹੋਏ, ਉਹਦਾ ਸਟਰਕਚਰ, ਉਸਦਾ ਢਾਂਚਾ, ਪੈਰਾਂ ਦਾ ਸਕੋਰ ਸਾਰਾ ਵੇਖਦੇ ਹੋਏ ਪੀ ਟੀ ਏ ਟਾਈਪ ਤਿਆਰ ਕੀਤਾ ਜਾਂਦਾ, ਜੋ ਕਿ ਪਲੱਸ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ ਜੀ।
ਸੋ ਅੱਗੇ ਤੁਸੀਂ ਫੀਟ ਤੇ ਲੈਗ ਦਾ ਸਕੋਰ ਦੇਖ ਸਕਦੇ ਆ, ਜੋ ਕਿ ਥੋੜਾ ਜਿਹਾ ਮਾਈਨਸ ਵਿੱਚ ਹੈ ਇਸ ਦਾ, ਬਟ ਬਹੁਤ ਜ਼ਿਆਦਾ ਮਾਈਨਸ ਵਿੱਚ ਨਹੀਂ ਆ। ਅੰਡਰ ਦਾ ਕੰਪੋਸਾਈਟ ਵੀ ਥੋੜਾ ਜਿਹਾ ਮਾਈਨਸ ਵਿੱਚ ਜ਼ੀਰੋ ਪੁਆਇੰਟ ਛੇ ਦੋ ਛੇ ਹੈ, ਜੋ ਕਿ ਬਹੁਤ ਜ਼ਿਆਦਾ ਮਾਈਨਸ ਵਿੱਚ ਨਹੀਂ ਹੈ। ਜੇ ਆਪਾਂ ਉਸ ਦੀ ਦੇਖਭਾਲ ਕਰਾਂਗੇ ਚੰਗੀ, ਉਸ ਨੂੰ ਸਹੀ ਆਪਾਂ ਪਾਊਡਰ ਦਿੰਦੇ ਰਵਾਂਗੇ, ਜਿਸ ਤਰ੍ਹਾਂ ਟੌਕਸਿਨ ਬਾਈਂਡਰ ਹੋ ਗਿਆ ਜੋ ਉੱਲੀ ਤੋਂ ਹੁੰਦੇ ਆ, ਆਪਾਂ ਪਾਊਡਰ ਦਿੰਦੇ ਰਵਾਂਗੇ, ਤਾਂ ਕਿਸੇ ਪ੍ਰਕਾਰ ਦੀ ਸਮੱਸਿਆ ਆਪਾਂ ਨੂੰ ਨਹੀਂ ਆਊਗੀ, ਠੀਕ ਹੈ ਜੀ। ਬੋਡੀ weight ਇਸ ਦਾ ਜ਼ੀਰੋ ਪੁਆਇੰਟ ਅੱਠ ਇੱਕ ਹੈ। ਸੋ ਤੁਸੀਂ ਦੇਖ ਸਕਦੇ ਹੋ ਇਸ ਦਾ D T R S ਦੋ ਸੌ ਅਠਵੰਜਾ ਵਾ, ਜੋ ਕਿ ਛਿਆਲੀ ਫਾਰਮ ਵਿੱਚ ਪਰਫਾਰਮੈਂਸ ਕਰ ਰਹੇ ਨੇ ਇਸ ਦੀਆਂ ਵੱਛੀਆਂ ਅੱਗੇ, ਠੀਕ ਹੈ ਜੀ। ਸੋ ਆਪਾਂ ਅੱਗੇ ਦੇਖਦੇ ਹਾਂ ਇਸ ਦੇ ਅੰਕੜੇ। ਮਸਟੈਟਸ ਹੋ ਗਿਆ, ਜੋ ਕਿ ਬਿਲਕੁਲ ਨਹੀਂ, ਜ਼ੀਰੋ ਪੁਆਇੰਟ ਇੱਕ ਹੈ, ਮਾਈਨਸ ਵਿੱਚ ਹੈ। ਰਿਟੇਨਡ ਪਲਾਜ਼ੈਂਟਾ ਹੋ ਗਿਆ, ਜ਼ੀਰੋ ਪੁਆਇੰਟ ਨੌਂ ਆ। ਸੋ ਤੁਸੀਂ ਸਾਰੇ ਅੰਕੜੇ ਦੇਖ ਸਕਦੇ ਹੋ ਜੋ ਕਿ ਤਕਰੀਬਨ ਪਲੱਸ ਵਿੱਚ ਨੇ। ਜੇ ਆਪਾਂ ਇਕੱਲੇ ਇਕੱਲੇ ਅੰਕੜੇ ਦੱਸਣ ਲੱਗ ਪਏ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਸੋ ਆਪਾਂ ਤੁਹਾਡੇ ਸਾਹਮਣੇ ਅੰਕੜੇ ਦਿਖਾ ਰਹੇ ਹਾਂ, ਤੁਸੀਂ ਖੁਦ ਵੀ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਇਸ ਬੁੱਲ ਦੀ ਪਰਫਾਰਮੈਂਸ ਬਾਰੇ, ਠੀਕ ਹੈ ਜੀ। ਸੋ ਤਕਰੀਬਨ ਇਸ ਦੇ ਅੰਕੜੇ ਵਧੀਆ ਨੇ। ਜੋ ਆਪਾਂ ਅੱਗੇ ਫਰਟੀਲਿਟੀ ਇੰਡੈਕਸ ਦੀ ਗੱਲ ਕਰੀਏ, ਫਰਟੀਲਿਟੀ ਇੰਡੈਕਸ ਵੀ ਇਸ ਦਾ ਚੰਗਾ ਹੈ, ਜ਼ੀਰੋ ਪੁਆਇੰਟ ਦੋ ਹੈ। ਡੀ ਪੀ ਆਰ ਇਸ ਦਾ ਥੋੜਾ ਜਿਹਾ ਮਾਈਨਸ ਵਿੱਚ ਹੈ, ਬਟ ਬਹੁਤ ਜ਼ਿਆਦਾ ਨਹੀਂ। ਜੇ ਆਪਾਂ ਸਹੀ ਨਿਊਟ੍ਰੀਸ਼ਨ ਫੀਡ ਦੇਵਾਂਗੇ ਤਾਂ ਪਹਿਲੇ ਜਾਂ ਹੱਦ ਦੂਜੇ ਵਾਰ ਆਪਾਂ ਜਦੋਂ ਏ ਆਈ ਕਰਾਵਾਂਗੇ ਤਾਂ ਇਸ ਬੁੱਲ ਦੀਆਂ ਵੱਛੀਆਂ ਉਹ ਅੱਗੇ ਗਰਭ ਧਾਰਨ ਦੀ ਸਮਰੱਥਾ ਕਰ ਲੈਣਗੀਆਂ, ਠੀਕ ਹੈ ਜੀ। ਹੀਫਰ ਕਨਸੈਪਸ਼ਨ ਰੇਟ ਦਾ ਬਹੁਤ ਵਧੀਆ ਵਾ, ਟੂ ਪੁਆਇੰਟ ਪੰਜ ਆ। ਮਤਲਬ ਕਿ ਜਦੋਂ ਪਹਿਲੀ ਵਾਰ ਆਪਾਂ ਵੱਛੀ ਨੂੰ ਏ ਆਈ ਕਰਵਾਉਣਾ ਹੁੰਦਾ, ਉਸ ਵਕਤ ਇਸ ਦਾ ਕਨਸੈਪਸ਼ਨ ਰੇਟ ਚੰਗਾ ਆ ਰਿਹਾ ਵਾ। ਕਾਓ ਕਨਸੈਪਸ਼ਨ ਰੇਟ ਅੱਗੇ ਜਾ ਕੇ ਥੋੜਾ ਜਿਹਾ ਘਟ ਰਿਹਾ ਹੈ, ਬਟ ਹੈ ਪੋਜ਼ੀਟਿਵ ਵਿੱਚ, ਜ਼ੀਰੋ ਪੁਆਇੰਟ ਛੇ ਹੈ। ਮਤਲਬ ਕਿ ਜਦੋਂ ਚੌਥੇ ਜਾਂ ਪੰਜਵੇਂ ਸੂਏ ਜਾ ਕੇ ਉਸਨੇ ਗਾਂ ਤੇ ਬਣਨਾ ਵਾ, ਉਸ ਵਕਤ ਉਸ ਦੀ ਸਮਰੱਥਾ ਕੀ ਹੋਊ ਏ ਆਈ ਨੂੰ ਝੱਲਣ ਦੀ, ਠੀਕ ਆ। ਸੋ ਉਹ ਵੀ ਇਸ ਦਾ ਸਕੋਰ ਪੋਜ਼ੀਟਿਵ ਵਿੱਚ ਹੈ। ਸਾਇਰ ਕਾਲਵਿੰਗ ਇਸ ਤੁਸੀਂ ਦੇਖ ਸਕਦੇ ਹੋ ਇੱਕ ਪੁਆਇੰਟ ਦੋ ਹੈ। ਮਤਲਬ ਕਿ ਜੋ ਇਸ ਬੁੱਲ ਦੀਆਂ ਵੱਛੀਆਂ ਹੋਣਗੀਆਂ, ਉਸ ਨੂੰ ਅੱਗੇ ਬੱਚਾ ਦੇਣ ਵਿੱਚ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ ਆਊਗੀ, ਉਹ ਆਸਾਨੀ ਨਾਲ ਬੱਚਾ ਪੈਦਾ ਕਰ ਲੈਣਗੀਆਂ। ਇਹ ਇੱਕ ਪੁਆਇੰਟ ਸਕੋਰ ਇੱਕ ਪੁਆਇੰਟ ਦੋ ਸਕੋਰ, ਜੋ ਕਿ ਬਹੁਤ ਵਧੀਆ ਸਕੋਰ ਹੈ। ਡਾਟਰ ਕਾਲਵਿੰਗ ਇਹ ਸਕੋਰ ਵੀ ਇਸ ਦਾ ਇੱਕ ਪੁਆਇੰਟ ਛੇ ਹੈ, ਜੋ ਕਿ ਇੱਕ ਵਧੀਆ ਸਕੋਰ ਹੈ, ਆਸਾਨੀ ਨਾਲ ਬੱਚਾ ਪੈਦਾ ਹੋ ਜਾਊਗਾ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ, ਜੈਸਟੇਸ਼ਨ ਲੈਂਥ ਹੈ ਜ਼ੀਰੋ ਪੁਆਇੰਟ ਇੱਕ ਹੈ। ਅਰਲੀ ਫਸਟ ਕਾਲਵਿੰਗ ਜਿਵੇਂ ਕਿ ਦੱਸਿਆ ਤੁਹਾਨੂੰ ਜ਼ੀਰੋ ਪੁਆਇੰਟ ਦੋ ਹੈ, ਆਸਾਨੀ ਨਾਲ ਬੱਚਾ ਪੈਦਾ ਹੋ ਜਾਊਗਾ। ਸਾਇਰ ਸਟਿਲ ਬਰਥ ਦੇਖੋ ਜੀ ਤਿੰਨ ਪੁਆਇੰਟ ਪੰਜ ਹੈ, ਜੋ ਕਿ ਬਹੁਤ ਹੀ ਵਧੀਆ ਸਕੋਰ ਹੈ। ਚਾਰ ਤੋਂ ਵੀ ਘੱਟ ਸਕੋਰ ਆ ਰਿਹਾ ਹੈ, ਜੋ ਕਿ ਬਹੁਤ ਵਧੀਆ। ਆਮ ਤੁਸੀਂ ਬੁੱਲ ਦਾ ਸਕੋਰ ਦੇਖੋ ਪੰਜ ਤੋਂ ਛੇ ਆ ਰਿਹਾ ਹੁੰਦਾ ਵਾ। ਸੋ ਇਸ ਦਾ ਇਹ ਮਤਲਬ ਹੁੰਦਾ ਕਿ ਇਸ ਬੁੱਲ ਦੇ ਜੋ ਅੱਗੇ ਬੱਚੇ ਹੋਣਗੇ, ਉਹ ਸੌ ਮਗਰ ਕਿੰਨੇ ਮਰੇ ਪੈਦਾ ਹੋਣਗੇ ਜਾਂ ਜੰਮਣ ਤੋਂ ਬਾਅਦ ਕੁਛ ਟਾਈਮ ਬਾਅਦ ਉਹ ਮਰ ਜਾਣਗੇ। ਸੋ ਇਸ ਦਾ ਸਕੋਰ ਬਹੁਤ ਘੱਟ ਆ ਰਿਹਾ, ਤਿੰਨ ਤੋਂ ਚਾਰ ਦੇ ਵਿਚਕਾਰ ਹੀ ਆ ਰਿਹਾ, ਜੋ ਕਿ ਇੱਕ ਚੰਗੀ ਗੱਲ ਹੈ। ਡਾਟਰ ਸਟਿਲ ਬਰਥ ਦਾ ਸਕੋਰ ਵੀ ਬਹੁਤ ਵਧੀਆ ਆ ਰਿਹਾ, ਤਿੰਨ ਪੁਆਇੰਟ ਨੌਂ ਹੈ। ਪ੍ਰੋਡਕਟਿਵ ਲਾਈਫ ਵੀ ਇਸ ਦੀ ਚੰਗੀ ਹੈ, ਪਲੱਸ ਦੋ ਪੁਆਇੰਟ ਤਿੰਨ ਹੈ, ਮਤਲਬ ਕਿ ਦੋ ਤੋਂ ਤਿੰਨ ਮਹੀਨੇ ਤੋਂ ਵੱਧ ਦੁੱਧ ਦੇਣ ਦੀ ਸਮਰੱਥਾ ਹੈ ਇਸ ਦੀ। ਲਿਵਾਬਿਲਟੀ ਵੀ ਇਸ ਦੀ ਚੰਗੀ ਹੈ, ਇੱਕ ਪੁਆਇੰਟ ਸੱਤ ਹੈ, ਠੀਕ ਆ ਜੀ। ਸੋ ਸਾਇਰ ਸੋਮੈਟਿਕ ਸੈੱਲ ਸਕੋਰ ਦੇਖੋ ਜਿਹਦਾ ਤਿੰਨ ਪੁਆਇੰਟ ਸੱਤ ਹੈ, ਮਤਲਬ ਕਿ ਥੋੜੀ ਜਿਹੀ ਦਿੱਕਤ ਇਸ ਦੀ, ਜੋ ਇਸ ਦਾ ਲੇਵਾ ਹੈ ਉਸ ਨੂੰ ਜਿਵੇਂ ਕਿ ਪਹਿਲਾਂ ਦੱਸਿਆ ਵਾ ਮਾਈਨਸ ਵਿੱਚ ਆਇਆ, ਲੇਵੇ ਦੀ ਥੋੜੀ ਜਿਹੀ ਦਿੱਕਤ ਆ ਸਕਦੀ ਆ, ਮਸਟੈਟਸ ਵਗੈਰਾ, ਕਿਉਂਕਿ ਤਿੰਨ ਦਾ ਸਕੋਰ ਇਸ ਦਾ ਪਲੱਸ ਵਿੱਚ ਚਲਾ ਗਿਆ ਹੈ। ਬਟ ਜੇ ਆਪਾਂ ਇਸ ਦੀ ਦੇਖਭਾਲ ਚੰਗੀ ਕਰਾਂਗੇ, ਥੱਲੋਂ ਥਾਂ ਸਾਫ ਸਫਾਈ ਰੱਖਾਂਗੇ, ਤਾਂ ਆਪਾਂ ਨੂੰ ਸਮੱਸਿਆ ਨਹੀਂ ਆਊਗੀ, ਠੀਕ ਆ ਜੀ। ਮਿਲਕਿੰਗ ਸਪੀਡ ਵੀ ਇਸ ਦੀ ਚੰਗੀ ਹੈ, ਸੱਤ ਪੁਆਇੰਟ ਤਿੰਨ ਦੋ ਹੈ। ਹੁਣ ਜੇ ਆਪਾਂ ਇਹਦੇ ਸਾਰੇ ਸਰੀਰ ਦੇ ਸਟਰਕਚਰ ਦੀ ਗੱਲ ਕਰੀਏ, ਸਟਰਕਚਰ ਜ਼ੀਰੋ ਪੁਆਇੰਟ ਇਕਾਹਠ ਹੈ, ਸਟਰੈਂਥ ਵੀ ਚੰਗੀ ਹੈ, ਬੋਡੀ ਡੈਪਥ ਵੀ ਠੀਕ ਹੈ।
Dairy farm, rump width, rump angle, ਇਹ ਪੈਰਾਂ ਦਾ ਸਕੋਰ ਹੁੰਦਾ, ਠੀਕ ਹੈ ਜੀ। ਰੇਅਰ ਲੈਗ ਮਤਲਬ ਕਿ ਮਗਰ ਦੀਆਂ ਲੱਤਾਂ, ਰੇਅਰ ਲੈਗ, ਰੇਅਰ ਵਿਊ ਕਿਵੇਂ ਆ, ਕਿਸ ਤਰ੍ਹਾਂ। ਸੋ ਤੁਸੀਂ ਦੇਖ ਸਕਦੇ ਆ ਥੋੜ੍ਹੇ ਜਿਹੇ ਅੰਕੜੇ ਇਸ ਦੇ ਲੇਵੇ ਦੇ, ਜੋ ਕਿ ਆਪਣੇ ਰੇਅਰ ਅਡਰ ਹਾਈਟ ਲਿਖਿਆ, ਰੇਅਰ ਅਡਰ ਵਿਡਥ ਲਿਖਿਆ, ਥੋੜ੍ਹੇ ਜਿਹੇ ਨੈਗੇਟਿਵ ਵਿੱਚ ਨੇ, ਬਟ ਬਹੁਤ ਜ਼ਿਆਦਾ ਨੈਗੇਟਿਵ ਵਿੱਚ ਨਹੀਂ ਗੇ। ਸੋ ਥੱਲੇ ਤੁਸੀਂ ਦੇਖ ਸਕਦੇ ਹੋ front teat placement, rear teat placement ਜੋ ਕਿ ਪਲੱਸ ਵਿੱਚ ਹੈ। ਸੋ ਇਹ ਆਪਣਾ ਬੁੱਲ ਦੇ ਅੰਕੜੇ ਹੋ ਗਏ, ਠੀਕ ਆ ਜੀ। ਆਪਣਾ ਅੱਜ ਦਾ ਬੁੱਲ ਸੀਗਾ ਜਿਸ ਦਾ ਕਿ ਨਾਂ ਹੈ SUNRISE W W S ਦਾ, ਚੰਗਾ ਬੁੱਲ ਮੰਨਿਆ ਜਾਂਦਾ, ਠੀਕ ਹੈ ਜੀ ਇਹ। ਸੋ ਅੱਜ ਦੀ ਆਪਣੀ ਵੀਡੀਓ SUNRISE ਬੁੱਲ W W S ਦਾ ਬੁੱਲ ਸੀ। ਜੋ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।